ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਕਈ ਗੰਭੀਰ ਇਲਜ਼ਾਮ ਲਾ ਦਿੱਤੇ ਗਏ ਨੇ। ਆਪ ਆਗੂਆਂ ਅਤੇ ਗੈਂਗਸਟਰਾਂ ਦੇ ਲਿੰਕ ਹੋਣ ਦੇ ਇਲਜ਼ਾਮ ਲਾਏ ਗਏ ਨੇ। ਜੱਗੂ ਭਗਵਾਨਪੁਰੀਆ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਦਾ ਹਵਾਲਾ ਦਿੱਤਾ ਗਿਆ ਹੈ। ਤਾਂ ਵਾਰ ਪਲਟਵਾਰ ਜਾਰੀ ਹੈ। ਕਾਂਗਰਸੀ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਦੇ ਵੱਲੋਂ ਹੁਣ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ। ਖਾਸ ਕਰ ਨਾਮ ਜੱਗੂ ਭਗਵਾਨਪੁਰੀਆ ਦਾ ਸਾਹਮਣੇ ਆ ਰਿਹਾ ਹੈ। ਜੱਗੂ ਭਗਵਾਨਪੁਰੀਆ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਦਾ ਹਵਾਲਾ ਦਿੱਤਾ ਗਿਆ ਹੈ। ਗੈਂਗਸਟਰ ਜੱਗੂ ਨੇ Sharry kalsi ਦੀ ਮਦਦ ਕੀਤੀ ਸੀ, ਉਦੈਵੀਰ ਰੰਧਾਵਾ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ। ਉਦੈਵੀਰ ਰੰਧਾਵਾ ਨੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਸੀ ਦੇ ਬੇਟੇ ਦੀ ਇੱਕ ਵੀਡੀਓ ਵੀ ਦਿਖਾਈ ਹੈ। ਵੀਡੀਓ ਦੇ ਵਿੱਚ ਜੱਗੂ ਦੀ ਮਾਸੀ ਦਾ ਬੇਟਾ aap mla ਦੀ ਮਦਦ ਦੀ ਗੱਲ ਕਰ ਰਿਹਾ ਹੈ। ਆਪ ਆਗੂਆਂ ਅਤੇ ਗੈਂਗਸਟਰ ਲਿੰਕ ਦੀ ਜਾਂਚ ਹੋਵੇ, ਉਦੈਵੀਰ ਰੰਧਾਵਾ ਦੇ ਵੱਲੋਂ ਮੰਗ ਕੀਤੀ ਗਈ ਹੈ। ਉਦੈਵੀਰ ਰੰਧਾਵਾ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਨੇ ਤੇ ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕਰਕੇ ਕਈ ਗੰਭੀਰ ਇਲਜ਼ਾਮ ਲਾਏ ਗਏ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ। ਦੱਸ ਦਈਏ ਕਿ ਪਿਛਲੇ ਦਿਨੀ ਉਦੈਵੀਰ ਰੰਧਾਵਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਦਾਅਵਾ ਕੀਤਾ ਸੀ ਕਿ ਉਹ ਧਮਕੀ ਗੈਂਗਸਟਰ ਜੱਗੂ ਭਗਵਾਨਪੁਰੀਆ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਬਿਆਨ ਆਇਆ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਧਮਕੀ ਦੇਣ ਵਾਲੇ ਦਾ ਜੱਗੂ ਭਗਵਾਨਪੁਰੀਆ ਨਾਲ ਕੋਈ ਸੰਬੰਧ ਨਹੀਂ ਸੀ। ਜਿਸ ਤੋਂ ਬਾਅਦ ਇੱਕ ਵਾਰ ਫੇਰ ਹੁਣ ਸੁਖਜਿੰਦਰ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਸਾਹਮਣੇ ਆਏ ਨੇ। ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਲਾਏ ਗਏ ਨੇ ਕਿ ਉਹਨਾਂ ਦੀ ਜੱਗੂ ਭਗਵਾਨਪੁਰੀਆ ਦੇ ਨਾਲ ਸਾਂਝ ਹੈ ਤੇ ਨਾਮ Sharry kalsi ਦਾ ਵੀ ਗੂੰਜ ਰਿਹਾ ਹੈ ਕਿ ਜਦੋਂ Sharry kalsi ਦੀ ਇਲੈਕਸ਼ਨ ਸੀ, ਉਸ ਦੀ ਮਦਦ ਜੱਗੂ ਭਗਵਾਨਪੁਰੀਆ ਦੇ ਵੱਲੋਂ ਕੀਤੀ ਗਈ ਸੀ। ਉਸ ਦੇ ਰਿਸ਼ਤੇਦਾਰਾਂ ਦੀ ਇੱਕ ਵੀਡੀਓ ਵੀ ਉਦੈਵੀਰ ਰੰਧਾਵਾ ਦੇ ਵੱਲੋਂ ਦਿਖਾਈ ਗਈ ਹੈ।
ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਆ, ਜਿੱਤ ਬਹੁਤ ਵੱਡੀ ਲੀਡ ਦੇ ਨਾਲ ਹੋਈ ਆ, ਮਿਲ ਚੁੱਕਿਆ।
ਹਾਂਜੀ ਹਾਂਜੀ ਅਸੀਂ ਦਿਨ ਰਾਤ ਮਿਹਨਤ ਕਰਦੇ ਰਹੇ ਹਾਂ ਜੀ।
ਜੀ।
ਜੋ ਵਰਕਰ ਸਾਡੇ ਏਰੀਏ ਦੇ, ਸਾਡੇ ਪਿੰਡ ਦੇ ਨਗਰ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਜੀ।
ਹੋਰ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਬ- ਆਪਣੇ ਵਰਕਰਾਂ ਦਾ, ਡੇਰੇ ਬਾਬਾ ਨਾਨਕ ਦੇ ਹਲਕੇ ਦੀ ਸੰਗਤ ਦਾ, ਸਾਨੂੰ ਮਿਹਨਤ ਦਾ ਫਲ ਮਿਲਿਆ ਵਾ।
ਜੀ। ਜੀ।
ਧੰਨਵਾਦ ਗੁਰਦੀਪ ਸਿੰਘ ਰੰਧਾਵੇ ਨੂੰ ਵਧਾਈਆਂ ਦਿੰਦੀ ਹਾਂ ਮੈਂ ਵੀ ਮੇਰੇ ਵੀਰ ਪਾਰਕਾਂ ਜਿਹੜਾ ਸੱਤਰਾਂ
ਜੀ।
ਅਗਲੀ ਕਰ
ਸਾਲਾਂ ਦਾ ਮੋਢੀ ਉਹ ਆਪਾਂ ਪੁੱਟਤਾ ਜੀ।
ਠੀਕ ਹੈ। ਅੱਛਾ ਜੀ, ਹੁਣ ਆਪਾਂ ਤਾਂ, ਅ, ਗੱਲਬਾਤ ਕਰਨ ਜਾਵਾਂਗੇ ਗਗਨਦੀਪ ਸਿੰਘ ਜੋ ਭਗਵਾਨਪੁਰ ਤੋਂ ਸਰਪੰਚ।
ਆਪਣੇ ਇੱਕ ਆਹ ਵੀਡੀਓ 'ਚ ਜਦੋਂ ਪੌਜ਼।
Sharry kalsi ਦੀ ਵੇਖ ਕੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ? ਉਹਨੇ ਗੁਰਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਗਾੜੀ ਲੱਗੇ ਕੋਈ ਉਹਨੇ।
ਸਾਡਾ ਕਿਉਂ ਨਹੀਂ ਆਇਆ?
ਇਹ ਜੱਗੂ ਭਗਵਾਨਪੁਰੀਏ ਦੀ ਸਿਸਟਰ ਨੇ, ਉਹਨਾਂ ਦੇ ਮੈਨੂੰ ਲੱਗਦਾ ਮਾਸੀ ਜੀ ਦੇ ਬੇਟੀ ਨੇ। ਇਹਨਾਂ ਨੇ ਜਦੋਂ ਬੜੀ ਅਨਫੋਰਚੂਨੇਟ ਗੱਲ ਹੋਈ ਸੀ, ਜਦੋਂ ਜੱਗੂ ਦੀ ਅਹ, ਮਾਤਾ ਦਾ ਮਰਡਰ ਕਰ ਦਿੱਤਾ ਗਿਆ ਸੀ ਬਟਾਲੇ 'ਚ, ਉਦੋਂ ਇਹਨਾਂ ਨੇ ਅਗਲੇ ਦਿਨ ਕ੍ਰਿਮੇਸ਼ਨ ਕਰਨ ਤੋਂ ਪਹਿਲਾਂ ਬਾਡੀ ਨੂੰ ਲੈ ਕੇ ਜਿਹੜਾ ਹਾਈਵੇ ਜਾਮ ਕੀਤਾ ਸੀਗਾ, ਉਹ 'ਚ ਉਹਨਾਂ ਦੀ ਸਿਸਟਰ ਨੇ ਗੱਲ ਕੀਤੀ ਸੀਗੀ ਕਿ ਸ਼ੈਰੀ ਦੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰਧਾਨ ਨੇ ਤੇ ਨਾਲ ਹੀ ਸਾਡੇ ਐਮਐਲਏ, ਦੋਵਾਂ ਦਾ ਨਾਮ ਲੈ ਕੇ ਬੋਲਿਆ ਸੀਗਾ ਕਿ ਇਹਨਾਂ ਦੀ ਇੰਨੀ ਸਪੋਰਟ ਜੱਗੂ ਨੇ ਕੀਤੀ, ਅੱਜ ਕਿਉਂ ਨਹੀਂ Sharry kalsi ਆਇਆ? ਇਹਨਾਂ ਦੀ ਅਹ, ਗੁਰਦੀਪ ਰੰਧਾਵੇ ਅਹ, ਕਰਕੇ ਹਰ ਕਿਸੇ ਦੇ ਅਗਾੜੀ ਲੱਗਿਆ, ਉਹ ਕਿਉਂ ਨਹੀਂ ਆਇਆ ਅੱਜ ਸਾਡੇ ਘਰੇ ਪਤਾ ਲੈਣ? ਅਹ, ਜਿਹੜਾ ਜੱਗੂ ਦਾ ਭਰਾ ਸੀਗਾ, ਜਿਹੜਾ ਉਸ ਟਾਈਮ ਤੇ ਸਾਰਾ ਕੁਝ ਹੈਂਡਲ ਕਰ ਰਿਹਾ ਸੀ ਇਲੈਕਸ਼ਨ ਨੂੰ ਆਪਣੇ ਵੱਲੋਂ। ਇਹ ਉਦੋਂ ਦੀ ਹੈ ਜਦੋਂ ਇਹਨਾਂ ਨੂੰ ਸਰਪੰਚ ਬਣਾਇਆ ਗਿਆ। ਇਹਦਾ ਵੀ ਮੈਂ ਜ਼ਰੂਰ, ਕਾਫੀਆਂ ਕੋਲ ਸਵਾਲ ਹੈ ਹੋਣਾ ਕਿ ਤੁਸੀਂ ਸਰਪੰਚ ਬਣਾਇਆ ਸੀਗਾ, ਇਹਦਾ ਵੀ ਮੈਂ ਜਵਾਬ ਦਊਂਗਾ। ਪਹਿਲਾਂ ਤੁਸੀਂ ਇਹ ਚੀਜ਼ ਵੇਖੋ, ਉਹਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਅੱਖ ਪਾਟ ਕਰਕੇ ਜਿੱਥੇ ਇਹਦੇ ਬ੍ਰਦਰ ਗਗਨ ਨੇ ਮੈਨੂੰ ਬੋਲਿਆ, ਤੁਸੀਂ ਵੀ ਤੇ ਕਾਂਗਰਸ ਪਾਰਟੀ ਵੱਲੋਂ ਆਏ ਹੋ, ਅਸੀਂ ਆਮ ਆਦਮੀ ਦੇ ਸਪੋਰਟਰ ਹਾਂ, ਅਸੀਂ ਵੀ ਆਵਾਂਗੇ ਆਪਣੇ ਬੰਦਿਆਂ ਕੋਲ। ਤੇ ਉਹਨੇ ਕਿਹਾ ਸੀ, ਤੁਸੀਂ ਇੱਥੇ ਕਿਹੜੀ ਗੱਲੋਂ ਆਏ ਹੋ? ਮੈਂ ਕਿਹਾ ਸੀ ਉਸ ਟਾਈਮ ਤੇ ਆਪਣੇ ਮਦਰ ਦਾ ਇਲੈਕਸ਼ਨ ਏਜੰਟ ਵੀ ਸੀਗਾ ਤੇ ਮੇਰੇ ਕੋਲ ਅਧਿਕਾਰ ਸੀਗਾ ਕਿ ਮੈਂ ਹਰ ਬੂਥ ਤੇ ਜਾ ਕੇ ਚੈਕਿੰਗ ਕਰ ਸਕਦਾ, ਪਰ ਗਵਰਨਮੈਂਟ ਨੇ ਆਹ ਕਿਉਂ ਨਹੀਂ ਦੱਸਿਆ ਅੱਜ ਤੱਕ ਕਿ ਹ- ਆਪਣੇ ਪਿੰਡ 'ਚ ਜਦੋਂ ਵੋਟ ਪਾਉਣੀ ਹੁੰਦੀ ਹੈ, ਬੰਦਾ ਉੱਥੇ ਰਹਿੰਦਾ, ਬਾਹਰਲੇ ਪਿੰਡਾਂ 'ਚ ਅੱਠ ਅੱਠ ਦਸ ਦਸ ਗੱਡੀਆਂ ਲੈ ਕੇ ਇੱਕ ਗੁੰਡੇ ਦਾ ਭਰਾ ਜਾ ਕੇ ਕੀ ਸਾਬਤ ਕਰਨਾ ਚਾਹੁੰਦਾ ਸੀ? ਤੇ ਓਪਨਲੀ ਜਿਹਨੇ ਮੈਨੂੰ ਬੋਲਿਆ ਕਿ ਇੱਥੇ ਸਾਰਾ ਕੁਝ ਆਪਾਂ ਹੀ ਹੈ, ਇੱਥੇ ਮੇਨ ਆਪਾਂ ਹੀ ਹੈ, ਇਹ ਉਹਦੇ ਭਰਾ ਦੀ ਵਰਡਿੰਗ ਹੈ ਔਨ ਰਿਕਾਰਡ, ਕਿ ਸਾਡੇ ਟਾਈਮ ਤੇ ਜਿਹੜੀ ਸੀਟ ਐਸਸੀ ਸੀਗੀ, ਤੁਸੀਂ ਉਹਨੂੰ ਜਨਰਲ ਕਰਕੇ ਤੇ ਕਿਉਂ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਉੱਥੇ ਸਰਪੰਚ ਬਣਾਇਆ? ਇਹਦਾ ਜਵਾਬ ਜ਼ਰੂਰ ਦੇ ਦੇਣ। ਨਾਲ ਹੀ ਪੰਨੂ ਸਾਹਿਬ ਨੂੰ ਇੱਕ ਹੋਰ ਕੁਐਸਚਨ ਮੈਂ ਪੁੱਛਣਾ ਚਾਹੁੰਦਾ। ਤੁਸੀਂ ਰੋਜ਼ ਸਵੇਰੇ ਸ਼ਾਮ ਟਵੀਟ ਕਰ ਰਹੇ ਹੋ, ਜਿਹੜੀ ਮੈਨੂੰ ਧਮਕੀ ਆਈ ਉਹਦੇ ਮਸਲੇ ਤੇ। ਤੁਹਾਡੇ ਕੋਲ ਰੰਧਾਵਾ ਸਾਹਿਬ ਦਾ ਨੰਬਰ ਵੀ ਹੈ। ਤੁਸੀਂ ਦੋ ਹਜ਼ਾਰ ਅਠਾਰਾਂ, ਉੱਨੀ, ਵੀਹ, ਤਿੰਨ ਚਾਰ ਸਾਲ ਮੈਂ ਤੁਹਾਨੂੰ ਵੇਖਿਆ, ਤੁਸੀਂ ਮੇਰੇ ਘਰੇ ਵੀ ਆਉਂਦੇ ਰਹੇ ਹੋ। ਉਨੱਤੀ ਚ ਨੌ ਸੌ ਪਚਵੰਜਾ ਮੇਰਾ ਹਾਊਸ ਨੰਬਰ ਹੁੰਦਾ ਸੀਗਾ। ਤੁਸੀਂ ਮੈਨੂੰ ਮਿਲੇ ਵੀ ਹੋ, ਤੁਸੀਂ ਮੈਨੂੰ ਉੱਥੇ ਬੋਲਿਆ ਵੀ ਹੈ ਕਿ ਪੁੱਤਰਾ ਵੱਡੇ ਹੋ ਕੇ ਪਿਓ ਵਰਗਾ ਬਣੀਂ। ਤੇ ਉਸ ਟਾਈਮ ਤੇ ਸਾਰੇ ਕੇਸਿਸ ਚੱਲ ਰਹੇ ਸੀ, ਉਦੋਂ ਤੁਹਾਨੂੰ ਕਿਉਂ ਨਹੀਂ ਯਾਦ ਆਈ ਇਹ ਚੀਜ਼? ਉਦੋਂ ਤੁਸੀਂ ਆਪਣੀ ਕੈਪਟਨ ਅਮਰਿੰਦਰ ਸਿੰਘ ਤੋਂ ਜਿਹੜਾ ਕੇਸ ਤੁਹਾਡੇ ਤੇ ਕੋਈ ਹੋਇਆ ਸੀਗਾ, ਉਹਦੇ ਤੋਂ ਬਚਦੇ ਫਿਰਦੇ ਸੀ, ਤਾਂ ਤੁਸੀਂ ਰੰਧਾਵਾ ਸਾਹਿਬ ਕੋਲ ਆਉਂਦੇ ਸੀ। ਪਲੀਜ਼ ਉਹਦੇ ਤੇ ਵੀ ਚਾਨਣਾ ਜ਼ਰੂਰ ਪਾਇਓ ਪੰਨੂ ਸਾਹਿਬ।
ऐसा है, मैं रंधावा साहब के बेटे को लेकर जो धमकी आई है, तो मैं ये तो नहीं, इसको कोई अच्छी बात तो नहीं मानता, मैं उस उसकी ऐसी राजनीति भी नहीं करना चाहूँगा, लेकिन इसमें भी कोई दो राय नहीं है। रंधावा साहब का जो आ, नाम है वो कई गैंगस्टरों को पैट्रोनेज करने में जुड़ता रहा है और ये आ, हमारी सरकार के आने से पहले भी ये चर्चा थी। तो डेफिनेटली कहीं ना कहीं हमें अपने अंदर भी झांकना पड़ेगा राजनीतिक लोगों को कि किस तरह के लोगों को हम प्रोत्साहन देते हैं और आगे जाकर वो कहीं ना कहीं हमारे लिए, हमारी स्टेट के लिए, हमारे लोगों के लिए मुश्किलें खड़ा करते हैं।
ਤਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਸਾਹਮਣੇ ਆਏ ਨੇ। ਹਾਲਾਂਕਿ ਇਸ ਤੇ ਵਾਰ ਪਲਟਵਾਰ ਜਾਰੀ ਹੈ। ਦਰਅਸਲ ਇੱਕ ਧਮਕੀ ਮਿਲੀ ਸੀ ਉਦੈਵੀਰ ਰੰਧਾਵਾ ਨੂੰ ਤੇ ਸੁਖਜਿੰਦਰ ਰੰਧਾਵਾ ਦੇ ਵੱਲੋਂ ਇਸ ਦਾ ਜ਼ਿਕਰ ਕੀਤਾ ਗਿਆ ਕਿ ਉਸ ਨੂੰ ਧਮਕੀਆਂ ਜੱਗੂ ਭਗਵਾਨਪੁਰੀਆ ਦਵਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਸ਼ਖਸ ਨੂੰ ਕਾਬੂ ਕਰ ਲਿਆ ਗਿਆ ਸੀ ਜਿਸ ਨੇ ਧਮਕੀ ਦਿੱਤੀ ਸੀ ਤੇ ਪੁਲਿਸ ਦਾ ਕਹਿਣਾ ਸੀ ਕਿ ਉਸ ਦਾ ਜੱਗੂ ਭਗਵਾਨਪੁਰੀਆ ਦੇ ਨਾਲ ਕੋਈ ਲਿੰਕ ਨਹੀਂ ਹੈ। ਜਿਸ ਤੋਂ ਬਾਅਦ ਸੁਨੀਲ ਜਾਖੜ ਦਾ ਬਿਆਨ ਆਇਆ ਤੇ ਆਮ ਆਦਮੀ ਪਾਰਟੀ ਦੇ ਵੀ ਬਿਆਨ ਆਏ ਕਿ ਸੁਖਜਿੰਦਰ ਰੰਧਾਵਾ ਦੇ ਤਾਂ ਜੱਗੂ ਭਗਵਾਨਪੁਰੀਆ ਦੇ ਨਾਲ ਤਾਲੁਕਾਤ ਰਹੇ ਨੇ। ਜਿਸ ਤੋਂ ਬਾਅਦ ਅੱਜ ਉਦੈਵੀਰ ਰੰਧਾਵਾ ਸਾਹਮਣੇ ਆਏ, ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਹੁਣ ਇਲਜ਼ਾਮ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਲਾਏ ਗਏ ਨੇ। Sharry kalsi ਦਾ ਨਾਮ ਸਾਹਮਣੇ ਆ ਰਿਹਾ ਹੈ ਤੇ ਨਾਲ ਹੀ ਗੁਰਦੀਪ ਸਿੰਘ ਰੰਧਾਵਾ ਦਾ ਨਾਮ ਸਾਹਮਣੇ ਆ ਰਿਹਾ ਹੈ। ਦੋਵੇਂ ਵਿਧਾਇਕ ਨੇ, ਇੱਕ ਡੇਰਾ ਬਾਬਾ ਨਾਨਕ ਤੋਂ, ਇੱਕ ਬਟਾਲਾ ਤੋਂ, ਜਿਸ ਦੇ ਵਿੱਚ ਉਦੈਵੀਰ ਰੰਧਾਵਾ ਦੇ ਵੱਲੋਂ ਕੁਝ ਵੀਡੀਓਜ਼ ਦਿਖਾਈਆਂ ਗਈਆਂ ਨੇ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਜੱਗੂ ਭਗਵਾਨਪੁਰੀਆ ਦੀ ਮਾਸੀ ਦਾ ਬੇਟਾ ਏ, ਜਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਮਦਦ ਕੀਤੀ ਹੈ ਇਲੈਕਸ਼ਨ ਦੇ ਵਿੱਚ। ਤੇ ਨਾਲ ਹੀ ਇਹ ਵੀ ਉਸ ਦੇ ਵੱਲੋਂ ਕਿਹਾ ਗਿਆ ਉਦੈਵੀਰ ਰੰਧਾਵਾ ਦੇ ਵੱਲੋਂ ਕਿ ਜਦੋਂ ਜੱਗੂ ਭਗਵਾਨਪੁਰੀਆ ਦੀ ਮਦਰ ਦਾ ਮਰਡਰ ਕੀਤਾ ਗਿਆ ਸੀ ਤਾਂ ਉਦੋਂ ਉਹਨਾਂ ਦੇ ਵੱਲੋਂ ਇਹ ਗਿਲਾ ਕੀਤਾ ਗਿਆ ਕਿ ਗੁਰਦੀਪ ਸਿੰਘ ਰੰਧਾਵਾ ਜਿਹੜੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਨੇ ਤੇ Sharry kalsi ਜਿਹੜੇ ਬਟਾਲਾ ਤੋਂ ਵਿਧਾਇਕ ਨੇ, ਅਸੀਂ ਉਹਨਾਂ ਦੀ ਇਲੈਕਸ਼ਨ ਦੌਰਾਨ ਇੰਨੀ ਮਦਦ ਕੀਤੀ ਹੈ, ਇਸ ਦੇ ਬਾਵਜੂਦ ਸਾਡੇ ਇਸ ਦੁੱਖ ਦੇ ਵਿੱਚ ਉਹ ਆ ਕੇ ਨਹੀਂ ਖੜੇ। ਤਾਂ ਇਹ ਵੀਡੀਓਜ਼ ਉਦੈਵੀਰ ਰੰਧਾਵਾ ਦੇ ਵੱਲੋਂ ਦਿਖਾਈਆਂ ਗਈਆਂ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਸਾਹਮਣੇ ਆਈ ਹੈ। ਮਲਵਿੰਦਰ ਸਿੰਘ ਕੰਗ ਕਹਿੰਦੇ ਨੇ ਕਿ ਸੁਖਜਿੰਦਰ ਰੰਧਾਵਾ ਤਾਂ ਆਪ ਪੁਸ਼ਤ ਪਨਾਹੀ ਕਰਦੇ ਰਹੇ ਨੇ ਗੈਂਗਸਟਰਾਂ ਦੀ, ਤੇ ਹੁਣ ਵਾਰ ਪਲਟਵਾਰ ਜਾਰੀ ਹੈ। ਇੱਕ ਪਾਸੇ ਉਦੈਵੀਰ ਰੰਧਾਵਾ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਵੀਡੀਓਜ਼ ਉਹਨਾਂ ਦੇ ਵੱਲੋਂ ਜਾਰੀ ਕੀਤੀਆਂ ਗਈਆਂ, ਸਵਾਲ ਚੁੱਕੇ ਗਏ ਕਿ ਜੱਗੂ ਭਗਵਾਨਪੁਰੀਆ ਦੀ ਮਦਰ ਨੂੰ ਸਰਪੰਚ ਕਿਸ ਨੇ ਬਣਾਇਆ, ਉਸ ਦੀ ਮਾਸੀ ਜੋ ਮੌਜੂਦਾ ਸਰਪੰਚ ਹੈ ਉਸ ਨੂੰ ਕਿਸ ਨੇ ਸਰਪੰਚ ਬਣਾਇਆ। ਤਾਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਤੋਂ ਬਾਅਦ ਜਵਾਬ ਆਮ ਆਦਮੀ ਪਾਰਟੀ ਦਾ ਵੀ ਸਾਹਮਣੇ ਆਇਆ ਹੈ।